ਕਿ ਜਦੋਂ ਘਰੋਂ ਚੱਲਦੇ ਆ ਸਕੂਲ ਵਾਸਤੇ, ਸਭ ਤੋਂ ਪਹਿਲਾ ਫੈਸਲਾ ਲੈਣਾ ਸਿਖਾਉਂਦੇ ਆ ਸਰਕਾਰੀ ਸਕੂਲ। ਡਿਸੀਜਨ ਮੇਕਿੰਗ ਪਾਵਰ ਬਣਾਉਂਦੇ ਆ ਉਹ, ਕਿ ਜਦੋਂ ਘਰੋਂ ਚੱਲਦੇ ਆ ਸਕੂਲ ਵੱਲ ਨੂੰ, ਰਾਹ 'ਚ ਫੈਸਲਾ ਕਰਨਾ ਹੁੰਦਾ, ਚਲੋ ਘਰੋਂ ਤਾਂ ਨਿਕਲ ਗਏ, ਸਕੂਲ ਅੱਜ ਜਾਣਾ ਹੈ ਜਾਂ ਨਾ, ਨਹੀਂ ਤਾਂ ਇਹ ਤਾਂ ਫੋਨ ਕਰ ਦਿੰਦੇ ਅੱਜ ਤੁਹਾਡਾ ਬੱਚਾ ਨਹੀਂ ਆਇਆ। ਇਹ ਪਾਵਰ ਸਿਰਫ ਸਰਕਾਰੀਆਂ ਕੋਲੇ ਹੈ। ਫਿਰ ਜਾ ਕੇ ਪਹੁੰਚ ਕੇ ਇਹ ਫੈਸਲਾ ਕਰਨਾ ਹੁੰਦਾ ਅੱਧੀ ਛੁੱਟੀ ਵੇਲੇ ਭੱਜਣਾ ਹੈ ਜਾਂ ਅੱਠਵੇਂ ਪੀਰੀਅਡ 'ਚ ਭੱਜੀਏ। ਫਿਰ ਇੱਕ ਪੋਲੀਟੀਕਲ ਫੈਸਲਾ ਵੀ ਲੈਣ ਵਾਸਤੇ ਸਰਕਾਰੀ ਸਕੂਲਾਂ 'ਚ ਸਿੱਖਿਆ ਮਿਲਦੀ ਹੈ ਵੀ ਇਕੱਲੇ ਭੱਜੀਏ ਜਾਂ ਪੰਜ ਸੱਤ ਨੂੰ ਨਾਲ ਲੈ ਲਈਏ, ਇੱਕ ਗਰੁੱਪ ਜਿਹਾ ਬਣਾ ਲਈਏ। ਫਿਰ ਇਹ ਫੈਸਲਾ ਕਰਨਾ ਹੁੰਦਾ ਸਾਰੀ ਛੁੱਟੀ ਵੇਲੇ ਲੜਾਈ ਕਿਹਦੇ ਨਾਲ ਕਰਨੀ ਹੈ। ਫਿਰ ਇਹ ਵੀ ਦੇਖਣਾ ਹੁੰਦਾ ਉਹਦੇ ਨਾਲ ਕਿੰਨੇ ਨੇ, ਜੇ ਉਹਦੇ ਨਾਲ ਜ਼ਿਆਦੇ ਨੇ ਭੱਜਣਾ ਕਿੱਧਰ ਦੀ ਹੈ। ਫਿਰ ਇਹ ਬੜੇ ਡਿਸੀਜਨ ਮੇਕਿੰਗ ਪਾਵਰਸ ਨੇ, ਸਰਕਾਰੀ ਸਕੂਲ ਹੀ ਸਿਖਾ ਸਕਦੇ ਆ ਇਹ। ਸੋ ਮੈਂ ਤਾਂ ਇਹੀ ਕਹਿਣਾ ਹੁੰਦਾ ਕਿ ਜਿੱਥੇ ਮਰਜ਼ੀ ਪੜ੍ਹੋ। ਅਸੀਂ ਹੁਣ ਪ੍ਰਾਈਵੇਟ ਸਕੂਲਾਂ ਨੂੰ ਕੋਈ ਮੈਂ, ਅਸੀਂ ਮੈਂ ਨਿੰਦਦਾ ਨਹੀਂ, ਪਰ ਸਰਕਾਰੀ ਦੀ ਪੜ੍ਹਾਈ ਵੀ ਅਸੀਂ ਅਪਡੇਟ ਕਰ ਰਹੇ ਹਾਂ। ਟੀਚਰਸ ਬਹੁਤ ਅੱਛੇ ਨੇ, ਉਹਨਾਂ ਨੂੰ ਵੀ ਅਪਡੇਟ ਕਰ ਰਹੇ ਹਾਂ। ਅੱਗੇ ਲੋਕਾਂ ਦੀ ਮਰਜ਼ੀ ਹੈ ਕਿ ਉਹ ਇੱਥੇ ਪੜ੍ਹਾ ਲੈਣ ਜਾਂ ਉੱਥੇ ਪੜ੍ਹਾ ਲੈਣ, ਸਾਨੂੰ ਕੋਈ ਇਹਦੇ 'ਚ ਦਿੱਕਤ ਨਹੀਂ। ਬਾਕੀ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਸੋ ਜਿਹੜੀ ਵਿੱਦਿਆ ਹੈ, ਉਹ ਮਨੁੱਖ ਦਾ ਤੀਜਾ ਨੇਤਰ ਹੈ, ਤੀਜੀ ਅੱਖ ਖੁੱਲਦੀ ਹੈ ਉਹਦੇ ਨਾਲ। ਅੱਜ ਬਹੁਤ ਸਾਰੇ ਮੁਕਤਸਰ ਤੋਂ, ਚੰਡੀਗੜ੍ਹ ਤੋਂ, ਕਿੰਨੇ ਜ਼ਿਲ੍ਹਿਆਂ ਦੇ, ਅੱਠ ਜ਼ਿਲ੍ਹਿਆਂ ਦੇ ਬੱਚੇ ਆਏ ਹੋਣਗੇ, ਦੋ ਤਿੰਨ ਦਿਨਾਂ ਤੋਂ ਰਹਿੰਦੇ ਹੋਣਗੇ, ਆਪਸ ਚ ਬ੍ਰੇਨਸਟਾਰਮਿੰਗ ਹੋਊਗੀ, ਪਤਾ ਨਹੀਂ ਕਿੰਨੇ ਆਈਡੀਆਜ਼ ਨਿਕਲਣਗੇ ਅੱਗੇ ਦੀ ਅੱਗੇ। ਬ੍ਰੇਨਸਟਾਰਮਿੰਗ ਦਾ ਜ਼ਮਾਨਾ ਹੈ। ਸੋ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਅਹਿਮੀਅਤ ਬਣਾਓ ਆਪਣੀ। ਐਲਨ ਮਸਕ ਨੂੰ ਜਾਣਦੇ ਹੋ? ਦੁਨੀਆ ਦਾ ਸਭ ਤੋਂ ਅਮੀਰ ਬੰਦਾ। ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਉਹ ਅਸਤੀਫਾ ਦੇਣ ਆ ਗਈ, ਰਿਜ਼ਾਈਨ। ਕਹਿੰਦੀ ਮੈਂ ਰਿਜ਼ਾਈਨ ਕਰਨਾ ਹੈ। ਉਹ ਕਹਿੰਦਾ ਓਕੇ, ਰੱਖ ਦੇ। ਉਹ ਉਹਨੂੰ ਲੱਖ ਡਾਲਰ ਦੇਤਾ, ਉਹਨੂੰ ਕਹਿੰਦਾ ਜਾ ਦੁਨੀਆ ਦੀ ਸੈਰ ਕਰਿਆ, ਵਰਲਡ ਟੂਰ ਕਰਿਆ, ਬਾਅਦ ਚ ਡਿਸਾਈਡ ਕਰ ਲਾਂਗੇ ਤੇਰੇ ਰਿਜ਼ਾਈਨ ਬਾਰੇ। ਉਹਨੇ ਆਖਿਆ ਵਧੀਆ ਕੰਮ ਬਣ ਗਿਆ ਮੇਰਾ, ਨਾਲੇ ਤਾਂ ਰਿਜ਼ਾਈਨ ਹੋ ਗਿਆ, ਨਾਲੇ ਮੈਨੂੰ ਲੱਖ ਡਾਲਰ ਮਿਲ ਗਿਆ। ਉਹ ਚਲੀ ਗਈ, ਦੁਨੀਆ ਦਾ ਟੂਰ ਕਰਕੇ ਵਾਪਸ ਆ ਗਈ ਮਹੀਨੇ ਸਵਾ ਮਹੀਨੇ ਬਾਅਦ। ਕਹਿੰਦੀ ਜੀ ਮੈਂ ਆ ਗਈ, ਮੈਂ ਰਿਜ਼ਾਈਨ ਕੀਤਾ ਸੀ, ਦੱਸੋ ਫਿਰ। ਉਹ ਕਹਿੰਦਾ ਪਿਆ ਰਿਜ਼ਾਈਨ ਤੇਰਾ, ਅਸੈਪਟਡ।
ਰਿਜ਼ਾਈਨ ਤੇਰਾ ਮਨਜ਼ੂਰ ਕਰ ਲਿਆ। ਉਹ ਕਹਿੰਦੀ ਜੇ ਐਕਸੈਪਟ ਹੀ ਕਰਨਾ ਸੀ ਉਸੇ ਦਿਨ ਹੀ ਕਰ ਲੈਂਦੇ, ਮੈਨੂੰ ਸਵਾ ਮਹੀਨੇ ਵਾਸਤੇ ਲੱਖ ਡਾਲਰ ਦੇ ਕੇ ਸਾਰੀ ਦੁਨੀਆ 'ਚ ਘੁਮਾਉਣ ਦਾ ਕੀ ਆਈਡੀਆ ਸੀ? ਐਲਨ ਮਸਕ ਕਹਿੰਦਾ ਜਿਸ ਵੇਲੇ ਤੂੰ ਰਿਜ਼ਾਈਨ ਕਰਨ ਆਈ ਸੀ ਉਦੋਂ ਮੈਨੂੰ ਇਹ ਪਤਾ ਨਹੀਂ ਸੀ ਕਿ ਮੇਰੇ ਦਫ਼ਤਰ 'ਚ ਤੇਰੀ ਕੀ ਅਹਿਮੀਅਤ ਹੈ। ਜਦੋਂ ਕਹਿੰਦਾ ਮੈਂ ਤੈਨੂੰ ਭੇਜਿਆ, ਜੇ ਤੇਰੀ ਅਹਿਮੀਅਤ ਹੁੰਦੀ ਤੇਰੇ ਬਿਨਾਂ ਦਫ਼ਤਰ 'ਚ ਨਾ ਸਰਦਾ ਹੁੰਦਾ, ਦੋ ਦਿਨਾਂ 'ਚ ਤਿੰਨ ਦਿਨਾਂ 'ਚ ਤਰਥੱਲੀ ਮੱਚ ਜਾਂਦੀ ਵੀ ਉਹ ਆਈ ਨਹੀਂ ਜੀ, ਤਿੰਨ ਦਿਨ ਹੋ ਗਏ, ਦਫ਼ਤਰ ਦਾ ਬੁਰਾ ਹਾਲ ਹੈ, ਮੈਂ ਤੈਨੂੰ ਤਿੰਨ ਚਾਰ ਦਿਨਾਂ ਬਾਅਦ ਵਾਪਸ ਬੁਲਾ ਲੈਂਦਾ। ਕਹਿੰਦਾ ਸਵਾ ਮਹੀਨਾ ਹੋ ਗਿਆ, ਤੇਰੇ ਬਾਰੇ ਕਿਸੇ ਨੇ ਪੁੱਛਿਆ ਹੀ ਨਹੀਂ, ਜਾ ਸ਼ਾਬਾਸ਼ ਨਿਕਲ ਜਾ।